ਪ੍ਰਹਾਰ ਦੋ ਤਹਦ ਡੀਐਸਪੀ ਫਤੇਗਰ ਚੂੜੀਆਂ ਵੱਲੋਂ ਚਲਾਇਆ ਚੈਕਿੰਗ ਅਭਿਆਨ ਬਸ ਅੱਡੇ ਦੀ ਕੀਤੀ ਗਈ ਵਿਸ਼ੇਸ਼ ਚੈਕਿੰਗ ਸ਼ੱਕੀ ਵਿਅਕਤੀਆਂ ਦੀ ਤਲਾਸ਼ੀ ਪੰਜਾਬ ਪੁਲਿਸ ਵੱਲੋਂ ਚਲਾਏ ਜਾ ਰਹੇ ਪ੍ਰਹਾਰ 2 ਮੁਹਿੰਮ ਤਹਿਤ ਡੀਐਸਪੀ ਫਤੇਗਰ ਚੂੜੀਆਂ ਦੀ ਅਗਵਾਈ ਹੇਠ ਇਲਾਕੇ ਵਿੱਚ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਗਿਆ ਇਸ ਦੌਰਾਨ ਸਥਾਨਕ ਬਸ ਅੱਡੇ ਤੇ ਆਉਣ ਜਾਣ ਵਾਲੀਆਂ ਬੱਸਾਂ ਦੀ ਗਹਿਰਾਈ ਨਾਲ ਜਾਂਚ ਕੀਤੀ ਗਈ ਅਤੇ ਸ਼ੱਕੀ ਵਿਅਕਤੀਆਂ ਦੀ ਤਲਾਸ਼ੀ ਲਈ ਗਈ ਤਾਂ ਜੋ ਕਾਨੂੰਨ ਵਿਵਸਥਾ ਨੂੰ ਮਜ਼ਬੂਤ ਬਣਾਇਆ ਜਾ ਸਕੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਅਜਿਹੇ ਅਭਿਆਨਾਂ ਦਾ ਮਕਸਦ ਅਪਰਾਧਕ ਗਤੀਵਿਧੀਆਂ ਤੇ ਨਿਗਰਾਨੀ ਰੱਖਣਾ ਅਤੇ ਲੋਕਾਂ ਵਿੱਚ ਸੁਰ ਉਨ੍ਹਾਂ ਨੇ ਆਮ ਜਨਤਾ ਨੂੰ ਅਪੀਲ ਕੀਤੀ ਕਿ ਕਿਸੇ ਵੀ ਸ਼ੱਕੀ ਹਲਚਲ ਬਾਰੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ ਫਟੇਕਾਰ ਚੂੜੀਆਂ ਤੋਂ ਰਾਜਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ ਦੇਗੇ ਜੇ ਪੰਜਾਬ ਸਾਹਵਲੋ ਪਰਖਾ ਚ ਰਹਿ ਗਿਆ ਸੀ ਆਪਰੇਸ਼ਨ ਬਹਾਰ ਉਹਦੇ ਬੜੇ ਸ਼ਲਾਘਾਯੋਗ ਰਿਜ਼ਲਟ ਮਿਲੇ ਉਸ ਤੋਂ ਬਾਅਦ ਹੁਮ ਸਾਡਾ ਪਰਖਾ 2 ਆਪਰੇਸ਼ਨ ਚੱਲ ਰਿਹਾ ਹੈ ਅੱਜ 3rd ਡੇ ਹੈ ਉਸ ਦੇ ਤਹਿਤ ਹੀ ਅਜਾ ਸੀ ਮਾਨਯੋਗ ਡੀਏਜੀ ਬਾਰਡਰ ਰੇਂਜ ਸੰਦੀਪ ਗੋਇਲ ਜੀ ਅਤੇ ਐਸਐਸਪੀ ਬਰਾਲਾ ਡਾਕਟਰ ਮਹਿੰਦਾਬ ਸਾਹ ਦੇ ਸਟੇਸ਼ਨ ਦੇਸ਼ ਤੇ ਕਾਸੋ ਆਪਰੇਸ਼ਨ ਬਸਟੈਂਡ ਸਦਗਤ ਚੂਗੀਆਂ ਵਿਖੇ ਕਰ ਰਹੇ ਆ ਇਹ ਅਸੀਂ ਆਪਣੀ ਸਰਵੇਖਣ ਦੇ ਤਹਿਤ ਚੂਲੀ ਫੋਰਸ ਨਾਲ ਕਰ ਰਹੇ ਹਾਂ ਇਹਦੇ ਤਹਿਤ ਅਸੀਂ ਜਿੰਨੇ ਵੀ ਆਪਣੇ ਇਲਾਕੇ ਦੇ ਜਿਹੜੇ ਏਰੀਆ ਦੇ ਭੀੜ ਭੜ ਲੱਗੇ ਦੀ ਥਾਵਾਂ ਨੇ ਬੱਸ ਸਟੈਂਡ ਸਟੇਸ਼ਨ ਅਗਰੇਗੇਸ਼ਨ ਵਗੈਰਾ ਉਹ ਸਰਚ ਕਰ ਰਹੇ ਹਾਂ ਤੇ ਮੇਰੀ ਸਾਰੇ ਇਹਦੇ ਆਮ ਪਬਲੀ ਨੂੰ ਤਾਂ ਵੀ ਹੈ ਕਿ ਸਰਲ ਮਿਲ ਕੇ ਅਸੀਂ ਸਾਰੇ ਆਪਣੇ ਦੇਸ਼ ਨੂੰ ਆਪਣੇ ਪ੍ਰਦੇਸ਼ ਨੂੰ ਆਪਣੇ ਇਲਾਕੇ ਨੂੰ ਸਮਰਥਨ ਕਰੀਏ ਤੇ ਜੇ ਕਿਸੇ ਕੋ ਵੀ ਮੁਸ਼ਕਿਲ ਭੋਵੇ ਉਹ ਹਰ ਰਾਸ਼ਟਰ ਦਾ ਦਾ ਮਸਾ ਜੋ ਸਵਾਨ ਮੈਂ 24 ਆਵਰਸ ਹਾਜ਼ਰ ਹਾਂ ਵੈਜੈਂਟ ਹਾਂ ਅਵੇਲੇਬਲ ਹਾਂ ਤੁਹਾਨੂੰ ਆਪਣੀ ਫੀਡ ਦੇ ਸਕਦੇ ਹਾਂ ਇਸ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਸੇ ਪੰਜਾਬ ਦੀ ਹੈਲਪਲਾਈਨ ਚੱਲਦੀ ਹੈ 1800 977 92 002000 ਨੰਬਰ 'ਤੇ ਤੁਸੀਂ ਆਪਣੀ ਵੀ ਫੀਡ ਦੇ ਸਕਦੇ ਹਾਂ ਇਸ ਤੋਂ ਇਲਾਵਾ 112 ਦੀ ਹੈਲਪਲਾਈਨ ਹੈ ਕੋਈ ਵੀ ਵਿਅਕਤੀ ਆਪਣੀ 112 ਤੇ ਇਨਫੋਰਮੇਸ਼ਨ ਸ਼ੇਅਰ ਕਰ ਸਕਦਾ ਹੈ ਉਸ ਦੀ ਆਇਡੈਂਟੀ ਜਿਹੜੀ ਹੈ ਉਹ ਬਿਲਕੁਲ ਸੇਫ ਐਂਡ ਸਿਕਰ ਰਹੇਗੀ ਉਹ ਜੇਤੇ ਵੀ ਨਸ਼ਾ ਨਹੀਂ ਹੋਏਗੀ ਤੇ ਉਹ ਆਪਣੀ ਕਿਸੇ ਤਰ੍ਹਾਂ ਦੀ ਮੂਵੀ ਬਣਾ ਕੇ ਕਿਸੇ ਵੀਡੀਓ ਬਣਾ ਕੇ ਮੂਵੀ ਜਾਂ ਵਾਟ ਐਵਰ ਇਸ ਤਰ੍ਹਾਂ ਉਹ ਕੋਈ ਮੈਸੇਜ ਬਣਾ ਕੇ ਸ਼ੇਅਰ ਕਰ ਸਕਦਾ ਹੈ ਉਸ ਦੀ ਇਡੈਂਟੀਟੀ ਜਿਹੜੀ ਉਹ ਤੁਹਾਨੂੰ ਦੱਸਿਆ ਕਿ ਸਿਕੂਰ ਰਹੇਗੀ ਉਹ ਤੇ ਐਕਟਰ 100% ਹੋਵੇਗਾ ਤੇ ਬਿਲਕੁਲ ਨਰੋਲ ਸੱਚੀ ਸੱਚੀ ਇਨਫੋਰਮੇਸ਼ਨ ਸ਼ੇਅਰ ਕਰੋ ਅਸੀਂ ਬਚਨ ਬੰਦ ਹਾਂ ਪੰਜਾਬਪੁਰ ਸਚਨ ਬੰਦ ਹੈ ਬਚਨ ਬੰਦ ਹੈ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਇਹ ਸਾਰੇ ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਅੱਜ ਚੈਕਿੰਗ ਹੋ ਰਹੀ ਹੈ ਅਸੀਂ ਆਪਣੇ ਸਭ ਰਿਜਨ ਫਸਟਕ ਟੂਰਿੰਗ ਕਰ ਰਹੇ ਹਾਂ ਇਸ ਤੋਂ ਇਲਾਵਾ ਫਿਲਹਾਲ ਮੈਂ ਜੋ ਮੇਰੀ ਨੌਲੇਜ ਦੇ ਤਾਪਰ ਫਿਲਹਾਲ ਅਸੀਂ ਆਪਣੇ ਡਿਸਟ੍ਰਿਕਟ ਬਟਾਲੇ ਵਿੱਚ ਸਾਰੇ ਸਭੇ ਚੱਲ ਰਹੀਆਂ